ਮਿੱਤਰੋ, ਆ ਗਿਆ ਜੀ ਸੋਨਾਲੀਕਾ ਤੇ ਕਲੀ ਕੁਲੀ ਪਾਤੀ ਇੱਧਰ ਬਾਈ ਨੇ ਤੇ ਇਹ ਦੇਖਦੇ ਆ ਕਿੰਨੀਆਂ ਕਮਾਲਾਂ ਕਰਦਾ। ਸਲੈਸਰ ਲਾਈ ਫਿਰਦਾ ਬਾਈ। ਇੱਕ, ਦੋ, ਤਿੰਨ। ਇੱਕ, ਦੋ ਤੇ ਤਿੰਨ ਹੋ ਗਿਆ ਕੰਮ। ਪਤਾ ਹੀ ਨਹੀਂ ਮਿੱਤਰੋ, ਸੁੱਤਾ ਜਿਹਾ ਲੈ ਕੇ ਉੱਡ ਲਿਆ ਕੇਰਾਂ ਤਾਂ। 56 20 ਨੂੰ ਚੰਗਾ ਚੱਲੀ ਜਾਂਦਾ ਟਰੈਕਟਰ। ਦੇਖੋ ਇਧਰ ਮਿੱਤਰੋ ਟਰੈਕਟਰ ਜਾਂਦਾ।
ਬੱਲੇ ਬੱਲੇ ਕਰਾ ਰਿਹਾ ਸਾਹਮਣੇ, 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 ਸਾਹਮਣੇ ਵੀ ਭੈਣੀ ਬਾਗੇ ਵਾਲਾ, ਸਪੀਡ ਫੜਨੀ ਪੈਣੀ ਹੈ। ਫੇਰ ਕਿਤੇ ਮੰਜ਼ਿਲ ਤੇ ਜਾਊ।
ਲੈ ਵੀ ਮਿੱਤਰੋ, ਕਹਿੰਦੇ ਅੱਧਾ ਚੱਕਰ ਲਗਭਗ ਟਰੈਕਟਰ ਨੇ ਲਾਤਾ। ਲਾਤਾ ਗੇਅਰ ਬਾਈ ਨੇ ਇਧਰੋਂ ਵੱਡਾ। ਕੋਈ ਮਿੱਟੀ ਨਾ ਛੇੜਛਾੜ ਨਹੀਂ ਮਿੱਤਰੋ, ਟਰਾਲੀ ਉਹਨੂੰ ਹੀ ਭਰੀ ਵੀ ਆ। ਤੇ ਟਰੈਕਟਰ ਦੇਖੋ ਜਾਂਦਾ, ਕਰਦਾ ਜਾਂਦਾ ਇਕੱਠਾ ਕੇਰਾਂ ਤਾਂ। ਇਹ ਚੱਕੋ ਮਿੱਤਰੋ, ਪੱਟ ਪੱਟ ਗੇਅਰ ਲਾਈ ਜਾਂਦਾ, ਪੱਟ ਪੱਟ। ਤੇ ਉੱਥੇ ਜੇ ਪਤਾ ਲੱਗੂ, ਜੇ ਇਹਨੇ ਪਹਿਲਾ ਚੱਕਰ ਲਾ ਗਿਆ, ਫਿਰ ਤਾਂ ਦੂਜਾ ਵੀ ਲਾ ਦੂ। ਇੱਥੇ ਪਤਾ ਲੱਗੂ ਮਿੱਤਰੋ, ਇੱਥੇ, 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 ਇਹ ਇੱਥੇ ਪਤਾ ਲੱਗਦਾ। ਆਈ ਮਿੱਤਰੋ, ਲੰਘ ਗਿਆ, ਇਹ ਕਰਾਊ ਸਿਰਾ ਟਰੈਕਟਰ ਦਾ।
ਬੱਲੇ, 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 ਬੱਲੇ। ਤੂੰ ਵੀ ਸੁਣਾ ਖੜਕ ਸਿੰਘ ਵਾਲਾ ਵੱਜਾ ਕਿੱਥੇ ਆ?
ਮਿੱਤਰੋ, ਲਗਭਗ ਚੱਕਰ ਪਹਿਲਾ ਲਾਤਾ। ਇੱਕ ਚੱਕਰ ਮਿੱਤਰੋ ਟਰੈਕਟਰ ਨੇ ਕਰਤਾ ਪੂਰਾ। ਹੁਣ ਦੂਜਾ ਚੱਕਰ ਚੱਲਿਆ, ਦੇਖਦੇ ਆ ਕਿੰਨੀ ਕੁ ਸਪੀਡ ਨਾਲ ਆਉਂਦਾ।
ਇਹ ਬਾਅਦ ਚੋਂ ਉਹ ਖੇਤੀ ਕਰਾਉਣਾ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਉਹ ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਆ। ਦੁਨੀਆ ਮੰਨਦੀ ਨਹੀਂ।
ਦੇਖੋ ਇਧਰ ਮਿੱਤਰੋ।
ਦੁਨੀਆ, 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 ਦੁਨੀਆ ਮਨਾਉਣੀ ਪੈਂਦੀ ਆ। ਏ ਬੱਲੇ, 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 ਬੱਲੇ।
ਲੈ ਵੀ ਮਿੱਤਰੋ, ਕਹਿੰਦੇ ਇੱਧਰਲੇ ਪਾਸੇ ਆਉਣਾ ਹੁਣ ਟਰੈਕਟਰ ਨੇ। ਆ ਲੈ ਯਾਰ, ਉੱਪਰ ਹੀ ਆ ਜਾਓ ਮੇਰੇ ਫੋਟੋ। ਉੱਪਰ ਵਾਲਾ, ਉੱਪਰ ਵਾਲਾ। ਲੈ ਵੀ ਮਿੱਤਰੋ, ਕਹਿੰਦੇ ਲਾਤਾ ਚੱਕਰ, ਦੋ ਚੱਕਰ ਕਰਤੇ ਟਰੈਕਟਰ ਨੇ ਪੂਰੇ। ਤੇ ਟਾਈਮ, ਟਾਈਮ, ਟਾਈਮ।
3 ਮਿੰਟ ਤੇ 43 ਸਕਿੰਟ ਦੇ ਵਿੱਚ ਮਿੱਤਰੋ ਟਾਈਮ ਕਰਤਾ ਪੂਰਾ ਟਰੈਕਟਰ ਨੇ। 3 ਮਿੰਟ 43 ਸਕਿੰਟ ਦੇ ਵਿੱਚ ਦੋਨੇ ਚੱਕਰ ਪੂਰੇ ਕਰਤੇ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ, ਬਹੁਤ ਟਰੈਕਟਰ ਇੱਥੇ ਮਿੱਤਰੋ ਤੁਰਦੇ ਵੀ ਹੈ ਨਹੀਂ, ਇੱਕ ਵੀ ਨਹੀਂ ਲੱਗਦਾ, ਤੇ ਇਹਨੇ ਦੋ ਚੱਕਰ ਲਾਤੇ ਆ ਟਰੈਕਟਰ ਨੇ, ਸੀਟੀਆਂ ਮਾਰਦਾ ਫਿਰਦਾ ਹਜੇ ਵੀ। 3 ਮਿੰਟ ਤੇ 43 ਸਕਿੰਟ ਦੇ ਵਿੱਚ ਮਿੱਤਰੋ ਗੇੜੇ ਲਾਏ ਆ ਦੋ।